ਸਤਿ ਸ਼੍ਰੀ ਅਕਾਲ ਬਈ ਸੱਜਣ ਪਿਆਰਿਓ, ਕੀ ਹਾਲ ਚਾਲ ਹੈ ਜੀ? ਆਪਾਂ ਆ ਗਏ ਹਾਂ ਹੁਣ ਜੀ ਖੇਤ ਤੇ ਤੁਹਾਨੂੰ ਕਰਾਉਣੇ ਆ ਦਰਸ਼ਨ। ਪਹਿਲਾਂ ਤਾਂ ਪਨੀਰੀ ਦੇ ਜਿਹੜੀ ਆਪਾਂ ਭਿਉਂ ਕੇ ਬੀਜੀ ਸੀਗੀ, ਤੇ ਮੁੜ ਕੇ ਕਰਾਵਾਂਗੇ ਜੀ ਦਰਸ਼ਨ ਜਿਹੜਾ ਬੀਜ ਬਿਨਾਂ ਭਿਉਂਤੇ ਤੋਂ ਬੀਜਿਆ ਸੀ, ਜਿਹਨੂੰ ਦਵਾਈ ਲੱਗੀ ਲਗਾਈ ਆਈ ਸੀਗੀ। ਤੇ ਆ ਜਾਓ, ਤੁਹਾਨੂੰ ਕਰਾਉਣਾ ਦਰਸ਼ਨ। ਮੈਂ ਪਹਿਲਾਂ ਜਿਹੜੀ ਭਿਉਂ ਕੇ ਬੀਜੀ ਸੀ ਉਹਦੇ ਕਰਾਉਣੇ ਆ। ਬਹੁਤ ਸੋਹਣੀ ਪਨੀਰੀ ਆਪਣੀ ਉੱਗਰੀ ਆਉਂਦੀ ਹੈ। ਉਸ ਤੋਂ ਬਾਅਦ ਕਰਾਵਾਂਗੇ ਜੀ ਤੁਹਾਨੂੰ ਦੂਜੀ ਪਨੀਰੀ ਦੇ ਦਰਸ਼ਨ, ਜਿਹੜੀ ਆਪਾਂ ਭਿਉਂ ਕੇ ਨਹੀਂ ਬੀਜੀ। ਦੇਖੋ ਦੋਸਤੋ, ਮਾੜੀ ਮਾੜੀ ਹਰੇਵਾਈ ਮਾਰਨ ਲੱਗ ਗਈ। ਕੈਮਰੇ 'ਚ ਉਨੀ ਮਤਲਬ ਕਿ ਹਜੇ ਨਹੀਂ ਦਿਖਦੀ ਗੀ, ਪਰ ਪਨੀਰੀ ਉੱਗਰੀ ਬਹੁਤ ਸੋਹਣੀ ਹੈ। ਦੋਵਾਂ ਤਿੰਨਾਂ ਦਿਨਾਂ ਨੂੰ ਹਰੇਵਾਈ ਪੂਰੀ ਮਾਰਨ ਲੱਗ ਜੂਗੀ। ਆਹ ਦੇਖੋ ਤੁਸੀਂ। ਹਾਂ, ਹਜੇ ਨਿਕਲ ਰਹੀ ਹੈ, ਯਾਨੀ ਬਹੁਤ ਸੋਹਣੀ, ਮਤਲਬ ਕਿ ਮਹਾਰਾਜ ਨੇ ਕਿਰਪਾ ਕੀਤੀ ਹੈ, ਬੜੀ ਸੋਹਣੀ ਪਨੀਰੀ ਨਿਕਲ ਰਹੀ ਹੈ। ਤੇ ਦੂਜੀ ਪਨੀਰੀ ਨੇ ਤਾਂ ਹਜੇ ਆਪਣੀ ਨੇ ਸੱਜਣੋਂ ਟੰਗੂਰ ਜਿਹਾ ਹੀ ਮਾਰਿਆ ਹੈ, ਜਿਹੜੀ ਬਿਨਾਂ ਭਿਉਂਤੇ ਤੋਂ ਬੀਜੀ ਸੀ। ਉਹ ਹਜੇ ਐਂ ਤੁਹਾਨੂੰ ਕੈਮਰੇ ਵਿੱਚ ਦੀ ਦਿਸਣੀ ਨਹੀਂ ਗੀ, ਐਂ ਹੁਣ ਮੈਨੂੰ ਤਾਂ ਮਾੜੀ ਮਾੜੀ ਦਿਸਦੀ ਹੈ ਹਜੇ, ਜਾਣੀ ਕਿ ਵੀ ਨਿਕਲੀ ਆਉਂਦੀ ਹੈ ਵਧੀਆ। ਐਤਕੀ ਖਾਸੀਅਤ ਇੱਕ ਹੋਰ ਬਹੁਤ ਸੋਹਣੀ ਰਹੀ ਹੈ ਵੀ ਪਨੀਰੀ ਸੰਘਣੀ ਬਹੁਤ ਉੱਗਰੀ ਹੈ। ਅੱਗੇ ਥੋੜ੍ਹੀ ਜਿਹੀ ਪੈਰਾਂ ਦੀ ਵਿਰਲੀ ਪਿਛਲੀ ਵਾਰੀ ਰਹਿ ਗਈ ਸੀ ਤੇ ਕਾਫੀ ਤੰਗ ਹੋਏ ਸੀ। ਐਤਕੀ ਪਨੀਰੀ ਉੱਗਰ ਬਹੁਤ ਸੋਹਣੀ ਰਹੀ ਹੈ ਤੇ ਸੰਘਣੀ ਬਹੁਤ ਉੱਗਰ ਰਹੀ ਹੈ। ਇਸ ਕਰਕੇ ਉਮੀਦ ਹੈ ਵੀ ਪਨੀਰੀ ਐਤਕੀ ਆਪਣੇ ਕੋਲੇ ਵਾਧੂ ਰਹੂਗੀ। ਕਿਸੇ ਗੱਲ ਦੀ ਟੈਨਸ਼ਨ ਪਨੀਰੀ ਨੂੰ ਤਾਂ ਨਹੀਂ ਆਉਂਦੀ ਗੀ। ਤੇ ਬਾਕੀ ਮਹਾਰਾਜ ਸੁੱਖ ਰੱਖੇ, ਆਪਾਂ ਆਉਣ ਨਹੀਂ ਦੇਣੀ ਹੋਰ ਟੈਨਸ਼ਨ ਕੋਈ। ਸਾਰਾ ਕੰਮ ਵਧੀਆ ਕਰਨਾ ਮਹਾਰਾਜ ਦੀ ਕਿਰਪਾ ਨਾਲ। ਤੇ ਬਾਕੀ ਮੂੰਗੀ ਦੇ ਤੁਹਾਨੂੰ ਕਰਾਉਣੇ ਦਰਸ਼ਨ। ਮੂੰਗੀ ਦੇ ਕਈ ਦਿਨ ਹੋ ਗਏ ਤੁਹਾਨੂੰ ਕਹਿ ਦਈਦਾ ਰੋਜ਼, ਪਰ ਦਿਖਾਈ ਨਹੀਂ। ਅੱਜ ਦੇਖਦੇ ਹਾਂ ਮੂੰਗੀ ਸੱਜਣੋ ਆਪਾਂ। ਹੁਣ ਵੈਸੇ ਮਾੜਾ ਮਾੜਾ ਫਲ ਚੱਕਣਾ ਸ਼ੁਰੂ ਕਰਤਾ ਮੂੰਗੀ ਨੇ। ਤੇ ਪਾਣੀ ਮੰਗੀ ਜਾਂਦੀ ਸੀ ਬਹੁਤ ਜ਼ੋਰ ਤੇ, ਕਿਉਂਕਿ ਆਪਾਂ ਪਹਿਲੀ ਵਾਰੀ ਬੀਜੀ ਸੀ, ਆਪਾਂ ਨੂੰ ਇੰਨਾ ਤਜਰਬਾ ਨਹੀਂ ਸੀਗਾ। ਫਿਰ ਮੈਂ ਮਾਸੀ ਦੇ ਬੇਟਾ, ਉਹ ਹਰ ਸਾਲ ਬੀਜਦਾ, ਉਹਦੇ ਨਾਲ ਗੱਲ ਕੀਤੀ ਜੈਤੋ ਵਾਲਿਆਂ ਨਾਲ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਇਹਨੂੰ ਪਾਣੀ ਲਾਉਂਗੇ ਨਾ, ਫਿਰ ਇਹਨੇ ਮਤਲਬ ਕਿ ਫਲ ਚੱਕਣ ਲੱਗਣਾ। ਆਹ ਦੇਖੋ ਸੱਜਣੋ, ਆਹ ਫਲ ਚੱਕਣ ਲੱਗ ਗਈ ਹੈ ਹੁਣ। ਬਹੁਤ ਸੋਹਣੀ ਹੁੰਦੀ ਆਉਂਦੀ ਹੈ, ਜਾਣੀ ਕੁਛ ਨਾ ਕੁਛ, ਕੁਛ ਨਾ ਕੁਛ ਹੁਣ ਜ਼ਰੂਰ ਦੇ ਜੂਗੀ ਮਹਾਰਾਜ ਦੀ ਕਿਰਪਾ ਨਾਲ।
ਹਾਂ, ਇਹ ਫਲ ਪਾਣੀ ਚੱਕਣ ਨਾਲ, ਪਾਣੀ ਲਾਉਣ ਨਾਲ ਹੀ ਚੱਕਦੀ ਹੈ। ਆਹ ਦੇਖੋ ਕਿੰਨਾ ਮਤਲਬ ਕਿ ਵੀ ਸਾਰਾ ਬੂਟਾ ਹੀ ਆਵੇ ਫਲ ਨਾਲ ਭਰਦਾ ਜਾਂਦਾ ਆਵੇ। ਸਾਰੇ ਬੂਟਿਆਂ ਨੂੰ ਬਹੁਤ ਸੋਹਣੀਆਂ ਫਲੀਆਂ ਲੱਗੀਆਂ ਤੇ ਬਹੁਤ ਹੀ ਵਧੀਆ। ਅੱਜ ਇਹਦੇ 'ਚ ਥੋੜੀ ਥੋੜੀ ਰੇਹ ਹੋਰ ਪਾ ਦਿੰਨੇ ਆ, ਫਿਰ ਆਏ ਆ ਜਾਣੀ ਵੀ ਕੱਦ ਵਧੀਆ ਕਰ ਜੂਗੀ ਮਹਾਰਾਜ ਦੀ ਕਿਰਪਾ ਨਾਲ। ਆਹ ਦੇਖੋ ਕਤੀੜਾਂ ਨੇ ਕਿਵੇਂ ਭੈਣ ਚੋ ਮੀਟ ਇਹ ਭਾਲਦੇ ਰੋਜ਼, ਚੂਹਿਆਂ ਦਾ ਪਿੱਛਾ ਕਰਦੇ ਆ। ਆਹ ਦੇਖੋ ਵੀਰੋ ਕਿੰਨਾ ਸੋਹਣਾ ਫਲ ਚੱਕਿਆ ਮੂੰਗੀ ਨੇ ਆਪਣੀ ਨੇ। ਬਹੁਤ ਹੀ ਕਿਰਪਾ ਹੈ ਮਹਾਰਾਜ ਦੀ। ਇਹ ਬਾਂਸੀ ਗੋਲਡ ਵੀ ਹੈ ਆਪਣਾ ਤੇ ਫਲੀਆਂ ਵੀ ਕਾਫੀ ਲੰਬੀਆਂ ਲੱਗਦੀਆਂ ਨੇ, ਬਹੁਤ ਸੋਹਣਾ। ਇਹ 3 ਕਿੱਲੇ ਆਪਣੇ ਪੂਰੇ ਵਧੀਆ ਹੋ ਗਏ ਸੀ। ਕਿੱਲਾ ਕੁ ਥਾਂ ਦਾ ਉੱਧਰ ਥੋੜ੍ਹਾ ਜਿਹਾ ਨਾ ਪਾਣੀ ਲਾਉਣ ਨਾਲ ਪਹਿਲਾਂ ਮੱਚ ਗਿਆ ਸੀ ਤੇ ਹੁਣ ਵੈਸੇ ਬਹੁਤ ਠੀਕ ਹੈ। ਹਾਂ ਵੀ ਇੱਧਰ ਨੂੰ ਵਧੀਆ ਦਿਸਦੀ ਹੈ, ਉੱਧਰ ਨੂੰ ਥੋੜ੍ਹਾ ਜਿਹਾ ਨਾ ਉਹ ਪੈਂਦਾ ਸੀਗਾ ਸੂਰਜ, ਇਸ ਕਰਕੇ ਨਾ ਸੂਰਜ ਦੇ ਚਾਨਣੇ 'ਚ ਥੋੜ੍ਹਾ ਜਿਹਾ ਘੱਟ ਦਿਸਦੀ ਹੈ। ਇੱਧਰੋਂ ਪਨੀਰੀ ਵੀ ਆਪਣੀ ਵੱਧ ਦਿਸਦੀ ਦੋਸਤੋ, ਦੇਖੋ ਹਰੇਵਾਈ ਆ ਤਿੰਨੇ ਕਿਆਰੇ ਮਾਮੂਲੀ ਜੀ ਹਰੇਵਾਈ ਮਾਰਨ ਲੱਗ ਗਏ ਆ ਤੇ ਉਹ ਪਰਲੇ ਤਿੰਨ ਕਿਆਰੇ ਹਜੇ ਮਤਲਬ ਕਿ ਵੀ 2-3 ਦਿਨ, 2-3 ਦਿਨਾਂ ਬਾਅਦ ਇਸ ਕੰਡੀਸ਼ਨ 'ਚ ਆਉਣਗੇ। ਹਾਂ, ਐਤਕੀ ਮਤਲਬ ਪੂਰੀ ਸੰਘਣੀ ਪਨੀਰੀ ਬਹੁਤ ਵਧੀਆ ਉੱਗ ਰਹੀ ਹੈ। ਬਾਕੀ ਕਰੋ ਚੈੱਕ। ਅੱਜ ਪਹਿਲਾਂ ਤਾਂ ਮੈਨੂੰ ਐਂ ਲੱਗਦਾ ਸੀਗਾ ਵੀ ਇਹਨੇ ਕੁਛ ਨਹੀਂ ਦੇਣਾ, ਪਰ ਹੁਣ ਅੱਜ ਫਲੀਆਂ ਦੇਖ ਕੇ ਬੜਾ ਮਨ ਖੁਸ਼ ਹੋਇਆ ਯਾਰ ਵੀ ਵਾਕਈ ਕੁਛ ਨਾ ਕੁਛ, ਕੁਛ ਨਾ ਕੁਛ ਜ਼ਰੂਰ ਦੇ ਕੇ ਜਾਊਗੀ। ਚਲੋ ਮਿਹਨਤ ਦਾ ਮੁੱਲ ਪਰਮਾਤਮਾ ਮੋੜਦਾ ਹੀ ਹੈ, ਜਿੰਨੀ ਕੁ ਮਿਹਨਤ ਕਰੀਏ ਜ਼ਰੂਰ ਫਲ ਆਉਂਦਾ ਉਹਨੂੰ। ਐਤਕੀ ਆਪਣਾ ਵੈਸੇ ਪਹਿਲੀ ਵਾਰੀ ਸੀਗਾ, ਆਉਂਦੀ ਵਾਰੀ ਨੂੰ ਪੂਰੀ ਤਿਆਰੀ ਨਾਲ ਬੀਜਿਆ ਕਰਾਂਗੇ ਤੇ ਫਿਰ ਆਪਾਂ ਨੂੰ ਮੈਨੂੰ ਲੱਗਦਾ ਵੀ ਵਧੀਆ ਰਹੂਗਾ ਕੰਮ।
ਹਾਂ, ਹੁਣ ਪਾਣੀ ਪੂਣੀ ਲੱਗ ਗਿਆ ਇਹਨੂੰ ਤੇ ਦਿੱਖ ਵੀ ਬਹੁਤ ਵਧੀਆ ਬਣ ਗਈ ਇਹਦੀ। ਤੇ ਮਹਾਰਾਜ ਦੀ ਕਿਰਪਾ ਨਾਲ ਚੰਗਾ ਹੀ ਰਹੂਗਾ ਕੰਮ। ਚਲੋ ਜੀ, ਹੁਣ ਅੱਜ ਇਹਨੂੰ ਆਪਾਂ ਪਾਉਣੇ ਆ ਰੇਹ ਥੋੜੀ ਥੋੜੀ। ਅੰਕਲ ਦਾ ਹਜੇ ਕੰਮ ਪਿਆ ਸੀਗਾ, ਮੈਂ ਕਿਹਾ ਚਲੋ ਮੈਂ ਗੇੜਾ ਮਾਰ ਆਉਣਾ ਖੇਤ, ਨਾਲੇ ਪਨੀਰੀ ਦੇਖਣ ਦਾ ਥੋੜਾ ਜਿਹਾ ਜ਼ਿਆਦਾ ਸੀ ਮੈਨੂੰ ਵੀ ਪਨੀਰੀ ਦੇਖੀਏ ਕਿਵੇਂ ਆ। ਤੇ ਬਾਕੀ ਫਿਰ ਹੁਣ ਆਪਾਂ ਅੰਕਲ ਨੂੰ ਲੈ ਕੇ ਆਵਾਂਗੇ ਨਾਲ, ਨਾਲੇ ਆਪਾਂ ਰੇਹ ਪਾ ਦਾਂਗੇ ਪਨੀਰੀ ਤੇ। ਤੇ ਅੰਕਲ ਦੇ ਨਾਲ ਹੀ ਮਿਲਦੇ ਆ ਫਿਰ। ਚਲੋ ਠੀਕ ਆ ਦੋਸਤੋ, ਥੋੜੇ ਚਿਰ ਬਾਅਦ ਫਿਰ ਹੁੰਨੇ ਲਾਈਵ।
ਕਿੱਥੇ ਰੱਖਿਆ ਸੀ ਮੈਂ?
ਇੱਥੇ ਹੀ ਹੋਣਾ ਵੈਸੇ, ਇਹਦੇ ਨਾਲ ਖੁੱਲ ਜੂਗਾ ਡੱਕੇ ਨਾਲ ਕਿ ਚਾਬੀ ਲਿਆਵਾਂ ਮੋਟਰਸਾਈਕਲ ਦੀ?
ਧਾਗਾ ਦੂਜਾ ਬੜਾ ਕਲਡਾ।
ਇਹ ਖਿੱਚਿਆ ਜਾਂਦਾ। ਲਓ ਵੀ ਦੋਸਤੋ, ਮੈਂ ਤੇ ਅੰਕਲ ਆ ਗਏ ਖੇਤ ਤੇ ਅਸੀਂ ਕਰਤੀ ਹੈ ਤਿਆਰੀ। ਤੇ ਪਾਉਣਾ ਅਸੀਂ ਪਤਲਾ ਪਤਲਾ ਹੀ ਹੈ, ਬਸ ਇੱਕ ਗੱਟਾ ਹੀ ਪਾਉਣਾ ਤਿੰਨਾਂ ਕਿੱਲਿਆਂ ਨੂੰ। ਕਿਉਂ ਅੰਕਲ, ਇੰਨਾ ਬਹੁਤ ਹੋਊਗਾ?
ਬਹੁਤ ਬਹੁਤ ਹੈ।
ਅੰਕਲਾਂ ਦੇ ਵੀ ਜਿਹੜੇ ਆ ਵਿੱਚ ਮਾੜੇ ਮੋਟੇ ਡੀਲੇ ਦੇ ਬੂਟੇ ਉੱਗਰੇ ਆ ਨਾ ਮੂੰਗੀ ਦੇ, ਤੇ ਇਹ ਆਪਾਂ ਨੂੰ ਝੋਨੇ ਵੇਲੇ ਸੌਖਾ ਰਹੂਗਾ, ਮੁੜ ਕੇ ਗੰਦ ਨਹੀਂ ਹੁੰਦਾ ਝੋਨੇ 'ਚ। ਇਹ ਪਹਿਲਾਂ ਹੀ ਉੱਗਰ ਗਿਆ ਸਾਰਾ ਪਾਣੀ ਨਾਲ। ਇਹ ਤਾਂ ਅੰਕਲ ਫਿਰ ਬਿਨਾਂ ਦਵਾਈ ਤੋਂ ਹੀ ਸਰ ਜੂ ਇਹਦੇ ਤਾਂ, ਕਿ ਨਹੀਂ? Very good. ਅੱਜ ਤਾਂ ਧੁੱਪ ਕਰੜਾ ਹੀ ਲਾਤਾ ਤੜਕੇ ਹੀ ਅੰਕਲ, ਦਿਨੇ ਅੱਜ ਵਗੂਗੀ ਲੋ, ਹਨਾ?
ਹਾਂ, ਇਹ ਨਾ ਆਪਾਂ ਕਹਿੰਦੇ ਨਾ ਉਹ ਕੀ ਕਹਿੰਦੇ ਆ ਉਹ, ਇਹ ਗੰਧ ਵਾਲੇ ਦਵਾਈ, ਗੰਧ ਵਾਲੇ ਦਵਾਈ ਦਾ ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਨੀਚੇ ਦਾ ਤਾਂ ਕਿਤੇ ਨਹੀਂ ਸੀ ਪੈਂਦਾ।
ਆ ਉਹਦਾ ਉੱਤੋਂ ਯਾਰ ਸਪਰੇਅ ਕਰਾ ਦੇ ਜੇ ਹੋਵੇ ਤਾਂ, ਹਨਾ?
ਹਾਂ, ਉਹ ਉਹ ਗੰਧ ਵਾਲੇ ਦਵਾਈ ਨਾਲ ਇੰਨਾ ਫਾਇਦਾ ਨਹੀਂ ਕਰਦਾ, ਓਨਾ ਪ੍ਰਬੰਧ ਆਪਾਂ ਕਰ ਹੀ ਨਹੀਂ ਸਕਦੇ ਜਿੰਨਾ ਉਹ ਦਵਾਈ ਨੇ ਆਖਿਆ।
ਦੂਹਰਾ ਖਰਚਾ ਪਾਉਣ ਦੀ ਲੋੜ ਨਹੀਂ ਹੁੰਦੀ। ਓਨਾ ਨਾ ਓਨਾ ਟਾਈਮ ਪਾਣੀ ਖੜਦਾ।
ਆਹੋ, ਓਨਾ ਪ੍ਰਬੰਧ ਨਹੀਂ ਕਰਦੇ। ਉਹ 3 ਦਿਨ ਨਾ ਪਾਣੀ ਉਹਦੇ ਚ ਫੁੱਲ ਹੀ ਰਹਿਣਾ ਚਾਹੀਦਾ। ਆਪਾਂ ਤਾਂ 3 ਦਿਨ ਪਾਣੀ ਫੁੱਲ ਰਹਿੰਦਾ ਹੀ ਨਹੀਂ।
ਘੰਟੇ ਹੀ ਰਹਿੰਦਾ ਆਪਣੇ ਤਾਂ ਬਸ।
ਆਹੋ, ਉਹ ਤਾਂ ਕਰਕੇ ਉਹ ਯਾਨੀ ਕਿ ਕਾਮਯਾਬ ਹੀ ਨਹੀਂ ਹੈ। ਆਪਾਂ ਖਰਚਾ
ਉਹ ਸਪਰੇਅ ਕਰਾ ਦੇ ਦੂਜੋਂ, ਉਹ ਠੀਕ ਆ ਕੰਮ। ਨਾਲੇ ਉਹ ਕੋਈ ਡੱਕਾ ਨਹੀਂ ਛੱਡਦੀ, ਸਾਰਾ ਮਾਰ ਦਿੰਦੀ ਇੱਕ ਵਾਢਿਓਂ, ਹਨਾ?
ਹਾਂ।
ਉਹ ਠੀਕ ਰਹਿੰਦਾ ਕੰਮ ਸਪਰੇਅ ਵਾਲਾ।
ਖਰਚਾ ਤਾਂ ਉਹਦੇ ਚ ਵੀ ਕੁਛ ਨਹੀਂ ਹੈ। ਜਿਵੇਂ ਆਪਾਂ ਬੰਦੇ ਨਾਲ ਤਾਲ ਕੱਢਦੇ ਆਂ ਆਪਾਂ ਤਾਂ।
ਬੰਦੇ ਨਾਲ ਤਾਂ ਸਸਤੀ ਪੈਂਦੀ ਆ।
ਹਾਂ। ਉਸ ਸਾਲ ਆਪਾਂ ਨੇ ਕੀਰੂ ਨੂੰ ਬਚਾਇਆ, ਕੀਰੂ ਮੈਨੂੰ ਦੱਸਿਆ, ਮੈਂ ਤੈਨੂੰ ਦੱਸਿਆ। ਕੀਰੂ ਕਹਿੰਦਾ, "ਹਰੀ, ਤੁਸੀਂ ਬਹੁਤ ਪਕਾਈ ਕਰਦੇ।" ਮੈਂ ਕਿਹਾ, "ਹਾਂ ਯਾਰ।" ਕਹਿੰਦਾ, "ਮੈਂ ਨਿੱਤ ਹੀ ਮਲੰਗਦਾ, ਨਿੱਤ ਹੀ ਥੋਡੇ ਬੰਦੇ ਰਹਿੰਦੇ ਤਿੰਨ ਚਾਰ, ਇਹ ਵਿੱਚੇ ਤੂੰ ਤੁਰਿਆ ਫਿਰਦਾ।" ਮੈਂ ਕਿਹਾ, "ਹਾਂ।" ਕਹਿੰਦਾ, "ਯਾਰ, ਆਹ ਦਵਾਈ ਲੈ ਕੇ ਸਪਰੇਅ ਕਰੋ, 200-250 ਕਿੱਲਾ ਤੇ ਲੱਗੂਗਾ। ਜੇ ਤੇਰਾ ਚੂਨਾ ਦਬ ਗਿਆ ਜਾਂ ਕੋਈ ਡੀਲਾ ਛੱਡਤਾ, ਤਾਂ ਮੈਨੂੰ ਨੀਵਾਂ ਥਾਂ ਬਚਾਈਂ।"
ਠੀਕ ਹੈ।
ਮੈਂ ਫਿਰ ਤੈਨੂੰ ਆਖਿਆ, ਫਿਰ ਆਪਾਂ ਉਧਰ ਰਹਿੰਦਾ ਸੀ।
ਹਾਂ, ਉਧਰ ਫਿਰ ਆਪਾਂ ਸਪਰੇਅ ਕੀਤੀ ਸੀ।
ਸਪਰੇਅ ਕੀਤੀ ਸੀ ਜਦ ਆਪਣਾ ਡਰਾਮੀ ਨਹੀਂ ਚੱਲਦਾ।
ਉਹ ਤਾਂ ਯਾਰ ਭਾਲ ਭਾਲ ਮਾਰ ਦਿੰਦੀ ਐ।
ਹਾਂ।
ਛੱਡਦੀ ਤਾਂ ਨਹੀਂ ਕਿਤੇ।
ਚੂਨਾ ਵੀ ਵਧੀਆ ਹੋ ਰਹਿ ਗਿਆ ਤੇ ਡੀਲਾ ਵੀ ਕੋਈ ਨਹੀਂ ਛੱਡਿਆ, ਭਾਵੇਂ ਉਹ ਉੱਤੋਂ ਸੜ ਕੇ ਬਹਿ ਗਿਆ ਥੱਲੇ।
ਸਹੀ ਗੱਲ ਆ। ਉਹ ਜੜ੍ਹਾਂ ਤੋਂ ਕਰਦੀ ਅਟੈਕ।
ਹਾਂ।
ਜੜ੍ਹਾਂ ਸੁਕਾ ਦਿੰਦੀ ਐ।
ਹਾਂ। ਤੇ ਉਦੋਂ ਦਾ ਇਹ ਦਵਾਈ, ਮਨ ਇਹੀ ਦਵਾਈ ਮੇਰੇ ਆਖੇ ਨੀਚੇ ਦਾ ਵੀ ਚੂਨਾ, ਬਿਜਾਈ ਵਾਲਾ ਚੂਨਾ ਕਾਮਯਾਬੀ ਹੋਇਆ ਸੀ।
ਅੱਛਾ, ਅੱਛਾ।
ਹਾਂ, ਤੇ ਨਹੀਂ ਤਾਂ ਦੋਨੇ ਹੀ ਭਰਾ ਨਾ ਐ ਭਾਵੇਂ ਖੇਤ ਦੇਖ ਕੇ ਨਾ ਮੂੰਹ ਸੁੱਕ ਜਾਂਦਾ ਸੀ।
ਝੋਨਾ ਜਦੋਂ ਬੀਜਿਆ ਸੀ।
ਹਾਂ, ਦੰਦ ਬਾੜੇ ਹੋਇਆ ਸੀ ਤੇ ਝੋਨਾ ਸੀ ਵਿਰਲਾ।
ਇਹਦਾ ਤੂੰ ਯਾਰ ਹਿੰਮਤ ਕੀਤੀ ਅੰਕਲ, ਕਰਤਾ, ਨਹੀਂ ਕਿੱਥੇ ਹੋਣਾ ਸੀ।
ਮੈਂ ਕਿਹਾ ਤੁਸੀਂ ਘਬਰਾਓ ਨਾ।
ਹਾਂ।
ਆਪਾਂ ਵਾਹੁਣਾ ਵੀ ਨਹੀਂ, ਜੇ ਵਾਹਵਾਂਗੇ ਤੇ ਫਿਰ ਆਪਾਂ ਰਹਿ ਜਾਵਾਂਗੇ।
ਸਹੀ ਗੱਲ ਹੈ।
ਹਾਂ, ਕੋਈ ਨਹੀਂ, ਚੂਨਾ ਆਹ ਦਵਾਈ ਕਰੋ। ਹਾਂ। ਤੂੰ ਕਰ, ਪਹਿਲਾਂ ਮੈਂ 4 ਕਿੱਲਾ ਕੀਤਾ ਸੀ। ਮੈਂ ਡਰਮੀ ਨਾਲ।
ਠੀਕ ਹੈ, ਠੀਕ ਹੈ।
ਭੈਣ ਚੋਦ ਐ ਸੁਸਰੀ ਵਾਂਗੂ ਸੌਂ ਗਿਆ।
ਬਾਕੀ ਅੰਕਲ ਯਾਰ ਕੋਈ ਵੀ ਕੰਮ ਘਬਰਾਇਆ ਤਾਂ ਨਹੀਂ ਹੱਲ ਹੁੰਦਾ।
ਹਾਂ।
ਕਿ ਨਹੀਂ?
ਫਿਰ ਇਹਨਾਂ ਨੂੰ, ਹਾਂ, ਇਹਨਾਂ ਨੂੰ ਕੁਛ ਆ ਗਿਆ ਸਰੀਰ ਦਾ, ਹਾਂ ਬਈ।
ਵੀ ਹੁਣ ਕੁਛ ਨਾ ਕੁਛ ਦੇ ਜੂਗਾ।
ਹਾਂ, 7 ਕਿੱਲਾ ਤੇ ਕੀਤਾ, ਸਾਰੇ ਸਹੀ ਹੋ ਗਿਆ। ਮੁੜ ਕੇ ਮੈਂ ਕਿਹਾ ਆਪਾਂ ਕੋਈ ਨਹੀਂ, 1000 ਰੁਪਏ ਕਿੱਲਾ ਖਰਚਾ ਕਰ ਦੇਂਗੇ, 10-11 ਕਿੱਲਾ ਹੈ।
ਹਾਂ।
ਕਿੱਲਾ 10-11 ਹਜ਼ਾਰ ਲੱਗੂਗਾ ਤਾਂ 1000 ਕਿੱਲਾ ਵੀ ਨਹੀਂ ਲਿਆ ਤਾਂ 1500 ਰੁਪਇਆ ਵੀ ਮਿਲਦਾ ਸੀ, ਸਾਨੂੰ ਮਿਲਿਆ।
ਅੱਛਾ।
ਕਿੱਲੇ ਚ। ਸਰਕਾਰ ਨੇ ਐਲਾਨ ਕੀਤਾ ਸੀ ਨਾ।
ਹਾਂ, ਖਰਾਬਾ ਜਿਹਾ ਆਇਆ ਸੀ ਉਦੋਂ।
1500 ਰੁਪਇਆ ਕਿੱਲੇ ਦਾ ਤਾਂ ਸਾਨੂੰ ਤਾਂ ਕੋਈ ਖਰਚਾ ਹੀ ਨਹੀਂ ਪਿਆ ਪੱਲੋਂ ਤਾਂ।
ਉਹ ਤਾਂ ਹਾਂ 2 ਰੁਪਏ ਬਚ ਹੀ ਗਏ।
ਤੇ ਚੂਨਾ ਐਨ ਬੱਲੇ ਬੱਲੇ ਹੋ ਗਿਆ।
ਇਹ ਬੂਟੇ ਵੀ ਬਈ।
ਆਹੋ।
ਖਿੱਚ ਕੇ।
ਹਾਂ, ਹਾਂ। ਤੇ ਅਸੀਂ ਫਿਰ ਵੱਢਣ ਨਹੀਂ ਦਿੱਤਾ ਤੇ
ਕਿੰਨਾ ਕਨਾਲ ਕੀ ਥਾਂ ਬੀਜਿਆ ਜੀ ਅੰਕਲ?
ਹਾਂ।
ਤੇ ਕਨਾਲ ਤੋਂ ਵੀ ਘੱਟ ਹੀ ਸੀ?
ਕਨਾਲ ਤੋਂ ਵੀ ਘੱਟ ਯਾਰ, ਪੱਠੇ ਦੇ ਨਾਲ ਮੱਥੇ ਜਿਹੇ ਚ ਮਾੜਾ ਜਿਹਾ ਬੀਜਿਆ ਸੀ। ਉਹ ਲਾਬੇ ਕੇ ਬੀਜਦਾ ਸੀ।
ਅੱਛਾ।
ਤੇ ਉਹਨਾਂ ਕੋਲੇ ਬੀਜ ਸੀਗਾ। ਅਸੀਂ ਕਿਹਾ ਦੇ ਯਾਰ, ਅਸੀਂ ਵੀ ਬੀਜ ਕੇ ਦੇਖ ਲੈਂਗੇ।
ਠੀਕ ਹੈ। ਤੁਸੀਂ ਆਖਿਆ ਦਾਲ ਸਬਜ਼ੀ ਜੋਗਰੀ ਹੋ ਜੂਗੀ।
ਇੱਕ ਸਾਲ ਬੀਜਿਆ ਸੀ ਅਸੀਂ ਕਿੱਲਾ ਥਾਂ। ਮੈਂ ਚਲਾ ਗਿਆ ਤੇ ਮੇਰੇ ਮਗਰ ਇਧਰ ਸੁੱਕ ਸੱਕ ਗਿਆ ਉਹ।
ਅੱਛਾ, ਅੱਛਾ।
ਸੁੱਕ ਸੱਕ ਗਿਆ ਤੇ ਮੁੜ ਕੇ ਮੈਂ ਆ ਕੇ ਫਿਰ ਮੈਂ
ਇਹਦਾ ਆਪਾਂ ਇੱਕ ਰਿਜ਼ਲਟ ਕੱਢਿਆ ਅੰਕਲ, ਇਹਨੂੰ ਪਾਣੀ ਪੂਣੀ ਬਾਹਲੇ ਹਿਸਾਬ ਨਾਲ ਲਾਉਣਾ ਪੈਂਦਾ ਹਨਾ। ਪਤਲਾ ਜਮਾਂ। ਜਦੋਂ ਮਾੜਾ ਜਿਹਾ ਭਰ ਕੇ ਲੱਗ ਗਿਆ, ਉੱਤੋਂ ਗਰਮੀ ਪੈ ਗਈ, ਨਾਲ ਦੀ ਨਾਲ ਹੀ ਸੁੱਕ ਜਾਂਦੀ ਭੈਣ।
ਹਾਂ, ਨਾਲ ਦੀ ਨਾਲ ਸੁੱਕ ਜਾਂਦਾ।
ਚਲੋ ਬਾਕੀ ਮਿਹਨਤ ਕਰੀ ਜਾਂਦੇ ਆ, ਫਲ ਤਾਂ ਵਾਹਿਗੁਰੂ ਨੇ ਲਾਉਣਾ।
ਹਾਂ। ਆਹ ਮੈਂ ਇਹ ਪਾਉਂਦੇ ਨੂੰ ਦਿਖਦਾ ਨਾ। ਫਲ ਬਹੁਤ।
ਹਾਂ, ਹੁਣ ਆਹ ਫੁੱਲ ਜੇ ਕਰ ਹੀ ਚੱਕੀ ਆਉਂਦੀ ਹੈ ਨਾ, ਪਾਣੀ ਲੱਗਣ ਨਾਲ ਹੀ ਚੱਕਣ ਲੱਗੀ ਹੋਏ ਲਾ।
ਇਹ ਨਾ, ਨਹੀਂ, ਫਲ ਤਾਂ ਪਹਿਲਾਂ ਵੀ ਲੱਗਦਾ ਸੀ, ਪਰ ਇੰਨਾ ਨਹੀਂ, ਹੁਣ ਪਾਣੀ ਲੱਗਣ ਤਾਂ ਜਾਨੇ ਇੱਕਦਮ ਹੀ।
ਹਾਂ, ਇੱਕਦਮ ਸਾਰੇ ਬੂਟੇ ਚੱਕਣ ਲੱਗ ਗਏ।
ਜਿਹੜਾ ਪੱਤਾ ਇਕੱਠੇ ਜੇ ਹੋਇਆ ਨਾ, ਉਹ ਪੱਤਾ ਜਿੱਦਾਂ ਸਿੱਧਾ ਹੋ ਗਿਆ।
ਹਾਂ।
ਸਮਝ ਲੈ, ਹਾਂ, ਬਸ ਹੋ ਗਿਆ।
ਸਹੀ ਹੈ।
ਆਹ ਦੇਖ ਲੈ, ਕਿੰਨਾ ਵਧੀਆ ਸਬਜ਼ੀ ਸੀ। ਇਹ ਉਹੀ ਖੜ ਗਿਆ।
ਸਹੀ ਗੱਲ ਹੈ, ਗਰਮੀ ਦੇ ਕਾਰਨ ਹੀ ਹੈ। ਤਰਾਂ ਆਪਣੇ ਤੋਂ ਚੱਕੀਆਂ ਨਹੀਂ ਜਾਂਦੀਆਂ, ਇੰਨੀਆਂ ਲਹਿੰਦੀਆਂ ਸੀ ਵੇਖ ਲਾ।
ਹਾਂ, ਤੇ ਨਾਲੇ ਦੇਖ ਲੈ ਇਹਨਾਂ ਨੂੰ, ਰਵੀ ਗੋਪੀ ਦਾ ਕਮਾਈ ਵਾਂਗੂ। ਕੋਈ ਕਰ ਹੀ ਨਹੀਂ ਸਕਦਾ।
ਸਹੀ ਗੱਲ ਹੈ।
ਇਹ ਸਾਰੇ ਦਿਹਾੜੀ ਇੱਥੇ ਹੀ ਰਹਿੰਦੇ ਆ।
ਆਪਣੀਆਂ ਵੱਲਾਂ ਤੇ ਬਹੁਤ ਸੋਹਣੀਆਂ ਚੱਲੀਆਂ ਸੀਗੀਆਂ ਤੇ ਪਰ ਹੁਣ ਆਹ ਗਰਮੀ ਦੀ ਭੇਟ ਚੜ੍ਹ ਗਈਆਂ ਯਾਰ, ਜਿੱਦਾਂ ਦੀ ਲੋ ਜਿਹੀ ਵਗਦੀ ਆ। ਪਹਿਲਾਂ ਆਹ ਦੇਖੋ ਸੁੱਕ ਹੀ ਗਿਆ ਤੇ ਪਹਿਲਾਂ ਕਾਫੀ ਵਧੀਆ, ਯਾਨੀ ਕਿ ਵੀ ਤਰਾਂ ਵੀ ਵਾਧੂ ਲਹਿੰਦੀਆਂ ਸੀ, ਤੋਰੀਆਂ ਤਾਰੀਆਂ ਵੀ। ਆ ਹੁਣ ਮਾੜੇ ਜਿਹੇ ਫੁੱਲ ਜੇ ਦਿਖਾਈ ਦੇਣ ਲੱਗੇ ਆ, ਪਰ ਪੱਤੇ ਜਮਾਂ ਹੀ ਮੱਚ ਚੱਲੇ ਵੀ ਗਰਮੀ ਦੇ ਕਾਰਨ। ਇਹ ਲੋ ਨੇ ਸਾਰਾ ਕੰਮ ਖਰਾਬ ਕਰ ਦਿੱਤਾ। ਪਹਿਲਾਂ ਤਰਾਂ ਬਹੁਤ ਲੱਗਦੀਆਂ ਸੀ, ਹੁਣ ਆਹ ਸਾਰੀ ਦੇਖੋ ਗਰਮੀ ਨਾਲ ਕਿਵੇਂ ਹੋਈ ਪਈ ਆ। ਵੈਸੇ ਤਾਂ ਦੋ ਤਿੰਨ ਤਰਾਂ ਹੀ ਲੱਗੀਆਂ, ਅੱਜ ਦੇਖਦੇ ਆਂ ਵੇ ਹੈਗੀਆਂ ਦੋ ਤਿੰਨ। ਸਲਾਦ ਦਾ ਜੁਗਾੜ ਕਰ ਲੈਂਦੇ ਹਾਂ ਆਪਾਂ, ਜੇ ਹੋ ਗਿਆ ਤਾਂ। ਬਾਕੀ ਦੇਖਦੇ ਆਂ ਅੱਗੇ। ਗਰਮੀ ਦੇ ਕਾਰਨ ਹੁਣ ਘੱਟ ਲੱਗਣ ਲੱਗ ਗਈਆਂ। ਆਹ ਅੱਗੇ ਵੀ ਵੱਲਾਂ ਨਾ ਸਾਰੀਆਂ ਡਾਊਨੀ 'ਚ ਜਾ ਵੜੀਆਂ। ਪਹਿਲਾਂ ਪਹਿਲਾਂ ਬਹੁਤ ਚੜ੍ਹਾਈ ਸੀ ਇਹਨਾਂ ਦੀ, ਹੁਣ ਤਾਂ ਬਿਲਕੁਲ ਹੀ ਜਾਣੀ ਲੋ ਨੇ ਸਾਰੀਆਂ ਮਚਾ ਹੀ ਦਿੱਤੀਆਂ। ਚਲੋ, ਚਾਰ ਕਣੀਆਂ ਪੈ ਗਈਆਂ ਤਾਂ ਫਿਰ ਬਹਾਰ ਆਊਗੀ। ਆਵੇ ਤੋਰੀਆਂ ਦੇ ਫੁੱਲ ਜੇ ਤਾਂ ਨਿਕਲਣ ਲੱਗ ਗਏ ਅੱਗੇ ਨਾਲੋਂ ਕੁਛ ਨਾ ਕੁਛ।